ਪੁੱਤ ਪਾਲੇ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ। ਅੱਜ ਮੈਂ ਕੱਖਾਂ 'ਚ ਰੁਲ ਗਈ। ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਆਪਣੀ ਰੋਟੀ ਨਹੀਂ ਦਿੰਦੇ। ਮੈਂ ਵੀ 50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆ ਜੂਸ ਪਿਲਾ ਕੇ ਆਹ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਪੁੱਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
4 ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ 4 ਦਿਨ ਹੋ ਗਏ ਆ। ਫਿਰ ਰਾਤ ਮੇਰਾ ਤਾਂ ਇੱਕ ਥਾਂ ਸਰਕਾਰੀ ਆ ਨਾ, ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ, ਇਹ ਸਰਕਾਰੀ ਆ ਥਾਂ।
ਮੁੰਡੇ
ਆ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆਹ ਪੰਜਾਬ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
50 ਸਾਲ ਤੋਂ ਵੱਧ ਦਿੱਤਾ ਸਾਨੂੰ। ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ।
ਹਾਂਜੀ।
ਹਾਂ, ਰੋਟੀ ਪਾਣੀ ਮਿਲਣਾ ਚਾਹੀਦਾ।
ਤੇ 3-4 ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ 50 ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਉਹਨਾਂ ਦੇ ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ।
ਥੋੜ੍ਹੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ। ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀ ਆ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਚ ਦੱਸਦਾ।
ਪੁੱਤ ਪਾਲੇ, ਧੀਆਂ ਪਾਲੀਆਂ, ਵਿਆਹੀਆਂ, ਕੋਈ ਹਿਸਾਬ ਨਹੀਂ। ਅੱਜ ਮੈਂ ਕੱਖਾਂ 'ਚ ਰੁਲ ਗਈ। ਅੱਜ ਮੈਂ ਕੱਖਾਂ 'ਚ ਪੁੱਤ ਰੁਲ ਗਈ ਆ, ਮੈਂ ਕੱਖਾਂ 'ਚ ਰੁਲ ਗਈ। ਮੈਂ ਦੁਕਾਨ ਕਰਦੀ ਰਹੀ, ਮੈਂ ਕਮੇਟੀਆਂ ਪਾਉਂਦੀ ਰਹੀ ਹਾਂ, ਮੈਂ ਆਪਣੀ ਰੋਟੀ ਖਾਂਦੀ ਰਹੀ ਹਾਂ। ਇਹਨਾਂ ਕੋਲ ਆਪਣੀ ਰੋਟੀ ਨਹੀਂ ਦਿੰਦੇ। ਮੈਂ ਵੀ 50 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਆਹ ਦੁਕਾਨਾਂ ਦਿੱਤੀਆਂ ਪੁੱਤ, ਉਹਨੂੰ ਦਿੱਤੀ, ਗਬਲੇ ਨੂੰ ਦਿੱਤੀ, ਇਹਨੂੰ ਦਿੱਤੀ, ਸਾਰਿਆਂ ਤੇ ਆ ਜੂਸ ਪਿਲਾ ਕੇ ਆਹ ਕੰਮ ਕਰ ਲਿਆ। ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਗੱਦਾਰੀ ਹੋਣੀ ਹੈ। ਮੇਰੇ ਨਾਲ ਬਹੁਤ ਭਾਰੀ ਪੁੱਤ ਗੱਦਾਰੀ ਹੋ ਗਈ। ਤਿੰਨ ਬੱਚੇ, ਦੋ ਕੁੜੀਆਂ।
ਹੁਣ
4 ਦਿਨ ਹੋ ਗਏ ਮੈਂ ਇੱਥੇ ਬੈਠੀ, ਨਹੀਂ ਬੂਹਾ ਖੋਲਿਆ, ਕਹਿੰਦੇ ਵੇਚ ਦਿੱਤਾ ਵਾ।
ਅੱਛਾ।
ਆਹ 4 ਦਿਨ ਹੋ ਗਏ ਆ। ਫਿਰ ਰਾਤ ਮੇਰਾ ਤਾਂ ਇੱਕ ਥਾਂ ਸਰਕਾਰੀ ਆ ਨਾ, ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ, ਇਹ ਸਰਕਾਰੀ ਆ ਥਾਂ।
ਮੁੰਡੇ
ਆ ਸਾਰੇ ਵਿਆਹੇ, ਪੋਤੇ ਵਿਆਹਤੇ ਆ। ਆਹ ਪੰਜਾਬ ਨੇ ਦਿੱਤਾ ਪੁੱਤ, ਗੌਰਮੈਂਟ ਨੇ।
ਕਿੰਨੇ?
50 ਸਾਲ ਤੋਂ ਵੱਧ ਦਿੱਤਾ ਸਾਨੂੰ। ਮੈਨੂੰ ਆਪਣਾ ਕਮਰਾ ਮਿਲਣਾ ਚਾਹੀਦਾ, ਮੈਂ ਕਰਨੇ ਉੱਥੇ। ਇੱਕ ਪੁੱਤ ਮਾਂ ਨਹੀਂ ਪਾਲੀ ਜਾਣ ਡਈ। ਥਾਂ ਮੇਰਾ ਮਿਲਣਾ ਚਾਹੀਦਾ।
ਹਾਂਜੀ।
ਹਾਂ, ਰੋਟੀ ਪਾਣੀ ਮਿਲਣਾ ਚਾਹੀਦਾ।
ਤੇ 3-4 ਦਿਨ ਪਹਿਲਾਂ ਮੈਂ ਵੀ ਕਿਹਾ, ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ। ਉਹ ਕਹਿੰਦੇ ਨਹੀਂ, ਅਸੀਂ ਅੱਗੇ ਜਗ੍ਹਾ ਸੇਲ ਕਰਤੀ ਹੈ। ਜਗ੍ਹਾ ਇਹ ਸੇਲ ਨਹੀਂ ਹੋ ਸਕਦੀ, ਕਿਉਂ ਵੀ ਇਹ ਜਗ੍ਹਾ ਜਿਹੜੀ ਪੰਚਾਇਤ ਨੇ ਅੱਜ ਤੋਂ 50 ਸਾਲ ਪਹਿਲਾਂ ਪਲਾਟ ਦਿੱਤੇ ਤੇ ਇਹਨਾਂ ਮਾਤਾ ਉਹਨਾਂ ਦੇ ਘਰ ਵਾਲੇ ਦੇ ਨਾਂ ਤੇ ਇਹ ਪਲਾਟ ਆ, ਬਸੰਤ ਸਿੰਘ ਦੇ ਨਾਂ ਤੇ। ਤੇ ਬਾਕੀ ਇਹੀ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਮਾਤਾ ਨੂੰ ਅੰਦਰ ਵਾੜਿਆ।
ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਹੀ ਉਹਦੀਆਂ ਨੂੰਹਾਂ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ। ਤੇ ਮੌਕੇ ਤੇ ਮੁਲਾਜ਼ਮ ਭੇਜੇ ਆ, ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖੁਲਵਾ ਕੇ ਅੰਦਰ ਵਾੜਤਾ, ਉਹਨਾਂ ਦਾ ਰਾਜੀਨਾਮਾ ਕਰਾਤਾ। ਸੱਦੀਆਂ ਜਾਂ ਦੋਨੇ ਪਾਰਟੀਆਂ ਥਾਣੇ, ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ 'ਚ ਦੱਸਦਾ।